ਤੇ ਤੇਰੀਆਂ ਬਰੰਗ ਚਿੱਠੀਆਂ ਨੂੰ ਪੜਨ ਕੋਈ ਨਾ ਲਾਵੇ, ਤੇਰੀਆਂ ਬਰੰਗ ਚਿੱਠੀਆਂ ਤੈਨੂੰ ਪੜਨੇ ਕੋਈ ਨਾ ਲਾ। ਆ ਗਿੜ ਗਿਆ ਪਿਆ ਓਏ। ਹੈਂ, ਉਹ ਸਾਲਾ ਕੋਈ ਇੱਥੇ ਡਿੱਗ ਗਿਆ ਇਹ ਸਿਆਪਾ ਖਾਨਾ ਹੈਗਾ ਕੀ ਹੈ ਇਹ 'ਚ? ਉਹ ਤੇਰਾ ਭਲਾ ਹੋ ਜੇ, ਸੁਰਖੀ ਬਿੰਦੀ। ਇਹ ਤਾਂ ਮੇਰਾ ਸਾਲਾ ਪੱਕਾ ਕਿਸੇ ਛੜੇ ਬੰਦੇ ਨੇ ਟੂਣਾ ਕਰਿਆ, ਜਨਾਨੀ ਭਾਲਦਾ। ਉਹ ਜਿਨ੍ਹਾਂ ਦੇ ਜਨਾਨੀਆਂ ਨੇ ਉਹਨਾਂ ਨੂੰ ਪੁੱਛ ਕੇ ਦੇਖ ਲੈ ਕਿੰਨੇ ਦੁਖੀ ਨੇ ਉਹ। ਮੇਰਾ ਸਾਲੇ ਦੀਆਂ ਤੜਕੀ ਕਿਚਰ ਕਿਚਰ ਕਰਨ ਲੱਗ ਜਾਂਦੀਆਂ ਨੇ, ਤੂੰ ਉੱਤੋਂ ਜਨਾਨੀ ਭਾਲਦਾ। ਰਹਿਣ ਦੇ ਇਹੋ ਜਿਹੇ ਕੰਮਾਂ ਨੂੰ, ਰਹਿਣ ਦੇ। ਮੇਰੇ ਸਾਲਿਆਂ ਦੇ ਦੀਆਂ ਦਿਮਾਗ ਖਾ ਲੈਂਦੀਆਂ ਨੇ ਜਨਾਨੀਆਂ। ਇਹ ਤਾਂ ਟੂਣਾ ਕਰਿਆ ਲੱਗਦਾ। ਇੱਕ ਗੱਲ ਆ ਓਏ, ਰਾਤ ਭੋਲਾ ਵੀ ਮੇਰਾ ਸਾਲਾ ਭਕਾਈ ਮਾਰਦਾ ਸੀ, ਕਹਿੰਦਾ ਸੁਰਖੀ ਬਿੰਦੀ। ਚੱਲ ਦੇਖਦੇ ਉੱਤੇ ਮੋਟਰ ਤੇ ਜਾ ਕੇ। ਓਏ ਸਬਰਨ।
ਹਾਂ, ਪਹਿਲਾਂ ਮੇਰਾ ਨਾਮ ਤਾਂ ਚੱਜ ਨਾਲ ਲੈਣ ਸਿੱਖ ਲੈ।
ਕਿਉਂ, ਇਹੀ ਤਾਂ ਹੈਗਾ ਸਬਰਨ।
ਸਵਰਨ ਕਦੋਂ ਹੈ? ਸਵਰਨ ਹੈ।
ਉਹ ਸਬਰਨ ਨਹੀਂ ਕਿ ਸਬਰਨ ਨਹੀਂ ਕਿਹਾ ਤੀ ਮੈਂ, ਸਬਰਨ। ਆ ਦੇ ਸਬਰਨ ਸਬਰਨ।
ਉਹ ਸਵਰਨ ਹੈ, ਸਵਰਨ। ਸਵਰਨ। ਚੰਗਾ ਓਏ। ਹਾਂ, ਕਿੱਧਰ ਮੂੰਹ ਚੱਕਿਆ ਤਾਂ ਨਾਉ ਨਹੀਂ ਲੈਣਾ ਆਉਂਦਾ, ਹੋਰ ਨਹੀਂ ਆਉਂਦਾ ਕੋਈ।
ਮੈਂ ਮੈਂ ਕਹਿੰਦੀ ਭੋਲਾ ਆਇਆ ਤੀ ਉਰੇ ਰਾਤ।
ਨਾ, ਭੋਲਾ ਕਦੋਂ ਆਇਆ ਉਰੇ?
ਹੈ
ਭੋਲਾ ਨਹੀਂ ਆਇਆ, ਦੁਕਾਨ ਤੇ ਤਾਂ ਰਾਤ ਆ।
ਆਇਆ ਤੀਗਾ ਤੇਰੀ ਦੇਖਣਾ।
ਨਾ, ਉਰੇ ਕਦੋਂ ਆਇਆ ਯਾਰ?
ਯਾਰ ਝੂਠ ਕਿਉਂ ਬੋਲਦਾ, ਆਇਆ ਤਾਂ ਹੈਗਾਗਾ।
ਨਹੀਂ ਆਇਆ ਯਾਰ, ਉਰੇ ਕਦੋਂ ਆ ਗਿਆ ਬਈ ਉਹ?
ਮੇਰੀ ਗੱਲ ਸੁਣ ਲੈ ਬਈ ਇੱਕ, ਠੀਕ ਆ?
ਹਾਂ,
ਚਰੀ ਦਿਖਾਉਣੀ ਚਰੀ ਦਿਖਾ ਦੇ, ਜੀਰੀ ਦਿਖਾਉਣੀ ਜੀਰੀ ਦਿਖਾ ਦੇ, ਦਾਰੂ ਨਾ ਦਿਖਾਇਆ ਕਰ ਉਹਨੂੰ। ਨਸ਼ਿਆਂ ਤੇ ਲਾਉਣਾ ਤੂੰ ਤਾਂ ਸਾਡੇ ਮੁੰਡੇ ਨੂੰ ਜਰਾ।
ਮੈਂ ਕਦੋਂ ਦਿਖਾਤੀ ਯਾਰ ਉਹਨੂੰ ਦਾਰੂ? ਤੂੰ ਹੀ ਗਲ ਪਈ ਜਾਂਦਾ ਤੜਕੀ ਆ ਕੇ।
ਡੱਕਾ ਹੈ ਦੀ ਦਾਰੂ ਦਾ ਉਹ।
ਫਿਰ ਹੋਰ ਪੀ ਗਿਆ ਹੋਣਾ ਕਿਸੇ ਕੋਲੇ, ਜ਼ਰੂਰੀ ਹੈ ਵੀ ਸਾਰੇ ਪਿੰਡ ਚੋਂ ਮੈਂ ਹੀ ਮਿਲਿਆ ਉਹਨੂੰ?
ਜਰਾ ਆਪਦੀ ਬਹੂ ਕੋਲੇ ਭਕਾਈ ਮਾਰਦਾ ਸੀਗਾ, ਸਬਰਨ ਕੇ ਗਿਆ ਮੈਂ ਤਾਂ।
ਐਂ ਕਹਿੰਦਾ ਸੀਗਾ।
ਹਾਂ, ਇਹ ਕਹਿੰਦਾ ਸੀ ਉਹ।
ਕਦੋਂ? ਕੱਲ ਕਿ ਪਰਸੋਂ?
ਕੱਲ ਰਾਤ।
ਕੱਲ? ਅੱਛਾ ਕੱਲ, ਕੱਲ ਤਾਂ ਆਇਆ ਸੀ ਫਿਰ ਹੱਥ ਨੇ ਚਰੀ ਦੇਖਣਾ।
ਫੇਰ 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 ਹੁਣ ਮੁੱਕਰਦਾ।
ਮਾਂ ਕਿਤੇ ਤੂੰ ਕ- ਕਈ ਦਿਨਾਂ ਦੀ ਗੱਲ ਕਰਦਾ ਹੈ।
ਕਈ ਦਿਨ ਦੀ ਰਾਤ ਆਇਆ ਸੀਗਾ।
ਰਾਤ ਤਾਂ ਆਇਆ ਫਿਰ ਚਰੀ ਦੇਖਣਾ।
ਹਾਂ, ਫਿਰ ਦਾਰੂ ਪਿਆ ਕੇ ਕਿਉਂ ਭੇਜਿਆ ਯਾਰ ਤੂੰ ਨਸ਼ੇ ਤੇ ਲਾਉਣਾ ਯਾਰ?
ਮੈਂ ਕਦੋਂ ਪਈ ਐ ਦਾਰੂ? ਘਰੇ ਕਦੋਂ ਗਿਆ?
ਕਿਉਂ ਹੋਰ?
ਕਿੰਨੇ ਵਜੇ ਗਿਆ ਉਹ ਘਰੇ?
ਦਸ ਵਜੇ।
ਫਿਰ ਉਹ ਉਰੋਂ ਤਾਂ ਉਹ ਅੱਠ ਵਜੇ ਨੂੰ ਵਗ ਗਿਆ ਸੀਗਾ ਦੇਖ ਕੇ ਚਰੀ।
ਬਾਈ ਗਲਤ ਗੱਲ ਆ ਇਹ ਤੇਰੀ ਯਾਰ, ਤੈਨੂੰ ਦੱਸਾਂ।
ਉਹ ਨਹੀਂ,
ਹਾਂ, ਕੱਲ ਕੱਲ ਨੂੰ ਮੈਂ ਉਹਦੀ ਬਹੂ ਨੂੰ ਭੇਜੂ ਇੱਥੇ, ਫੇਰ ਤੇਰੇ ਜੁੰਡੇ ਪੱਟੂ। ਉਰੇ ਉਰੇ ਨਾ ਬਾੜਿਆ ਕਰ ਤੂੰ।
ਉਰੇ ਜਦੋਂ ਪੀ ਕੇ ਨਹੀਂ ਗਿਆ ਭੇਜਦੀ, ਮੈਨੂੰ ਕੀ ਚੱਕਰ ਹੈ ਜਦੋਂ ਉਰੇ ਦਾਰੂ ਪੀ ਕੇ ਨਹੀਂ ਗਿਆ ਸੀ, ਪੀਤੀ ਨਹੀਂ।
ਪੀ ਕੇ ਗਿਆ ਉਰੇ ਉਹ, ਨਾਲੇ ਉਹਦਾ ਉਹ ਝੋਲਾ ਜਿਹਾ ਸੀਗਾ ਇੱਕ ਲਿਫਾਫਾ ਜਿਹਾ, ਕਿੱਥੇ ਰੱਖਿਆ?
ਕਿਹੜਾ ਲਫਾਫਾ?
ਲਿਫਾਫਾ ਜਿਹਾ ਸੀਗਾ ਉਹਦੇ ਕੋਲੇ,
ਉਹ ਚਿੱਟਾ ਆ, ਹਾਂ ਮੋਟਰਸਾਈਕਲ ਨਾਲ ਬੰਨ ਰੱਖਿਆ ਸੀ ਉਹਨੇ।
ਕਿਹੋ ਜਿਹਾ ਸੀਗਾ?
ਮੋਟਰਸਾਈਕਲ ਨਾਲ ਬੰਨ੍ਹ- ਚਿੱਟਾ ਤੇ ਲਾਲ ਜਾ, ਲਾਲ ਜਿਹੇ ਅੱਖਰ ਜੇ ਲਿਖੇ ਹੋਏ ਤੇ ਉਹਦੇ ਉੱਤੇ।
ਚਿੱਟਾ ਤੇ ਲਾਲ ਜਿਹਾ, ਤਾਂ ਮੇਰਾ ਸਾਲਾ ਮੈਨੂੰ ਲੱਗਦਾ ਉੱਥੇ ਹੀ ਸੁੱਟ ਗਿਆ। ਆਹਾ ਹੋਇਆ ਦੇਖ ਦਾਰੂ ਪੀ
ਉਹ ਇਹਦਾ ਉਰੇ ਸੜਕ ਚੱਲਦੀ ਐ, ਰਾਹ ਵਾਲੇ ਕੋਈ ਨਾ ਕੋਈ ਆ ਕੇ ਪੀ ਜਾਂਦਾ ਹੈ।
ਆਏ ਯਾਰ, ਉਹੀ ਮੋਟਰ ਦੇ ਆ ਖੜੂਗਾ ਅਗਲਾ ਕੋਈ। ਆਹ ਦਿਖਾ, ਆਹ ਪਈ ਲੈ ਬੋਤਲ, ਦੇਖ, ਆਹ ਦੇਖ, ਆਹ ਪਈ ਲੈ।
ਉਹ ਫਿਰ ਇਹ ਅਸੀਂ ਥੋੜੀ ਪੀਤੀ ਐ।
ਇਹੀ ਪੀਤੀ ਦੇਸੀ, ਉਹ ਪੀਤੀ ਹੋਈ ਤੇ ਉਹਦੀ ਮੁਸਕ ਆਉਂਦਾ ਸੀ ਦੇਸੀ ਦਾ।
ਨਹੀਂ, ਮੈਂ ਕੰਜਰ ਦਿਆ ਪਹਿਲਾਂ ਆਹੀ ਨਹੀਂ ਚੱਕੂਗਾ ਕਿ ਝਾੜੂ ਲੱਗ ਰਿਹਾ ਮਾਰਨਾ, ਮੈਂ ਹੀ ਸਿੱਟੂਗਾ ਭਲਾ।
ਹੋਰ ਕੀ ਨਾ ਵੀ ਚੱਕੂਗਾ ਉਹੀ ਯਾਰ। ਗਲਤ ਗੱਲ ਆ ਸਬਰਾਂ ਨਾਲ ਇਹ ਐ ਦਾਰੂ ਤੇ ਲਾਉਣਾ ਤੂੰ ਉਹਨੂੰ।
ਨਾ ਨਾ,
ਫਿਰ ਝੋਲਾ ਜਿਹਾ ਫਿਰ ਉੱਥੇ ਹੀ ਡਿੱਗ ਗਿਆ ਉਹ, ਪਤਾ ਕੀ ਤੇ ਉਹਦੇ ਚ, ਉਹ ਉਹਦੇ ਉੱਥੇ ਮੋੜ ਤੇ ਡਿੱਗਿਆ ਪਿਆ।
ਕਿੱਥੇ ਡਿੱਗ ਗਿਆ? ਫਿਰ ਖੁੱਲ ਖਲ ਕਿੰਨਾ ਗਿਆ ਹੋਵੇ ਮੋਟਰਸਾਈਕਲ ਤੋਂ।
ਸੁਰਖੀ ਬਿੰਦੀ ਦੀ ਉਹਦੀ ਬਹੂ ਦਾ ਉਹਦੇ ਵਿੱਚ।
ਅੱਛਾ ਜੀ, ਉਹਦਾ ਮੈਨੂੰ ਕਹਿੰਦਾ ਕਲੋਰੋ ਐ ਚ ਪੰਜਾਹ ਪਰਸੈਂਟ ਆ।
ਹਾਂ, ਕਲੋਰੋ ਹੈਗਾ ਕਿਤੇ ਹੋਰ ਕਲੋਰਾ
ਉਹ ਪਤਾ ਨਹੀਂ ਕਿਹਨੂੰ ਕਹਿੰਦਾ ਸੀ, ਕਹਿੰਦਾ ਉੱਥੇ ਦਾਰੇ ਕੇ ਫੜਾ ਕੇ ਜਾਣੀ ਆ, ਕਹਿੰਦਾ ਪਤਾ ਨਹੀਂ ਕਿਹਦੇ।
ਕੋਈ ਕਲੋਰਾ ਨਹੀਂ ਤੇ ਉਹਦੀ ਬਹੂ ਦਾ ਸੁਰਖੀ ਬਿੰਦੀ ਸੀਗਾ।
ਉਹਦਾ ਫਿਰ ਕਲੋਰੋ ਵਾਲਾ ਲਫਾਫਾ ਅੱਡ ਨਾ ਲੈ ਰਿਹਾ ਹੋਵੇ ਫਿਰ।
ਉਹ ਲੈ, ਰਾਤ ਪਤਾ ਕਿੰਨੀ ਲੜੀ ਆ ਉਹ, ਰਾਤ ਨੂੰ ਮੈਨੂੰ ਭੇਜ ਦੇ ਸੀਗੇ।
ਹਾਂ
ਮੈਂ ਰਾਤ ਨੂੰ ਮੈਂ ਮੂੰਹ ਨਹੀਂ ਜਾਂਦਾ ਹੈਗਾ, ਆਪੀ ਚੱਕ ਕੇ ਲਿਆਉਣੇ, ਚੱਕ ਲਿਆ, ਮੈਂ ਨੌਕਰ ਰੱਖਿਆ ਹੋਇਆ।
ਅੱਛਾ,
ਨਾਲੇ ਬਈ ਆ ਦਾਰੂ ਦੂਰੂ ਤੇ ਲਾ ਉਹਨੂੰ ਤੂੰ ਚੰਗਾ
ਚੱਲ ਫਿਰ, ਚੱਲ ਚੰਗਾ, ਉੱਥੋਂ ਲੈ ਜੀ ਫਿਰ ਚੱਕ ਕੇ ਸਮਾਨ ਉਹਦਾ।
ਲੈ ਜੂ। ਉਹ ਤਾਂ ਮੈਂ ਤੈਨੂੰ ਦੱਸਤਾ ਬਾਈ, ਸਮਝਾਤਾ ਹੁਣ ਮੈਂ।
ਚੰਗਾ ਚੰਗਾ।
ਸਤਿ ਸ੍ਰੀ ਅਕਾਲ ਸਰਪੰਚ, ਹੋ ਠੀਕ ਆ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹਾਂ, ਠੀਕ ਠਾਕ।
ਕਿਵੇਂ ਆ ਝੰਡਾ ਤੇਰਾ?
ਝੰਡਾ ਯਾਰ ਬਹੁਤ ਦਵਾਈਆਂ ਪਾਤੀਆਂ, ਕੋਈ ਕਹਿੰਦਾ ਆਹ ਦਵਾਈ ਪਾ ਦੇ, ਕੋਈ ਕਹਿੰਦਾ ਆਹ ਪਾ ਦੇ, ਪਾਈਏ ਕਿਹੜੀ?
ਹਾਂ, ਉਹ ਸਰਪੰਚਾ ਤੁਸੀਂ ਤਾਂ ਬਸ ਊਂ ਹੀ ਫਿਰੀ ਜਾਂਦੇ ਹੋ ਕਿਸੇ ਕੋਲੇ।
ਹਾਂ
ਆਪਣੇ ਭੋਲੇ ਕੋਲੇ ਜਾਇਓ, ਦੁਕਾਨ ਪਾਈ ਹੋਈ ਆਪਣੀ ਦਵਾਈਆਂ ਵਾਲੀ, ਪਤਾ ਤੁਹਾਨੂੰ?
ਹਾਂ, ਅੱਛਾ,
ਭੋਲੇ ਕੋਲੇ ਆਇਓ, ਵਧੀਆ ਦਵਾਈ ਦਿੰਦਾ, ਨਾਲੇ ਮੈਂ ਉਹਨੂੰ ਕਹਿ ਦੂੰ ਵੀ ਰੇਟ ਘੱਟ ਲਾਊਗਾ ਤੈਨੂੰ।
ਹੈ ਤਾਂ ਬੰਦਾ ਇਮਾਨਦਾਰ ਹੈ, ਇਮਾਨਦਾਰ ਹੈ ਬੰਦਾ ਤਾਂ।
ਹਾਂ ਹਾਂ, ਦੁਕਾਨ ਤੇ ਮਾਰਿਓ ਗੇੜਾ ਚੰਗਾ।
ਚੰਗਾ, ਜ਼ਰੂਰ ਆਵਾਂਗੇ।
ਹਾਂ ਹਾਂ, ਇਹ ਤਾਂ ਮਹਾ ਕੱਟ ਦੂ, ਉਹਦੇ ਕੋਲ ਦਵਾਈ ਨਵੀਂ ਆਈ ਆ।
ਇਹਦੀ ਦੰਦ ਕੱਟੋ ਯਾਰ ਝੰਡੇ ਦੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਦੇਖੀ ਤੂੰ, ਠੀਕ ਆ? ਹਾਂ ਹਾਂ,
ਇਹ ਲਿਆ ਆਪਣੋ ਰੋਟੀ, ਪਰੌਂਠੇ ਨਹੀਂ ਫੜ ਲਈ ਓਏ।
ਆ ਗਈ ਲੈ ਕੇ, ਕੀ ਰੌਲਾ ਪਾਇਆ? ਰੋਟੀ ਪਾਈ ਪਈ ਆ।
ਇਹ ਲਿਆ ਫੜਾ, ਇੰਨਾ ਟਾਈਮ ਹੁੰਦਾ ਹੈ।
ਲੈ ਫੜ। ਨਾਲੇ ਕੱਲ ਦਾ ਜਿਹੜਾ ਤੇਥੋਂ ਸਮਾਨ ਮੰਗਾਇਆ ਸੀ ਉਹ ਕਿੱਥੇ ਆ?
ਕਿਹੜਾ ਸਮਾਨ?
ਕੱਲ ਤੈਨੂੰ ਜਾਣ ਲੱਗੇ ਨੂੰ ਕੀ ਕਿਹਾ ਸੀਗਾ?
ਅੱਛਾ, ਉਹ ਕਰੀਮ ਸਾਬਣਾਂ ਜਿਹੀਆਂ ਲੈ ਆਊਂ, ਉਹ ਤਾਂ ਸਵਰਨ ਦੇ ਬੋਰ ਤੇ ਭੁੱਲਿਆ ਤੀ ਮੈਂ।
ਲੈ ਭੋਲੇ, ਭਰਜਾਈ ਦੀਆਂ ਕਰੀਮ ਸਾਬਣਾ।
ਅੱਛਾ,
ਲੈ ਓਏ ਬੋਦੇ, ਵਾਹ ਓਏ ਬੋਦੇ ਤੇਰੇ, ਕਹਿੰਦਾ ਘਰ ਘਰ ਪੁੱਤ ਜੰਮਦੇ ਪਰ ਬੋਦਾ ਨਹੀਂ ਕਿਸੇ ਨੇ ਬਣ ਜਾਣਾ।
ਹਾਏ, ਮੇਰਾ ਸਮਾਨ ਤੂੰ ਲੈ ਕੇ ਆਇਆ ਵੇ?
ਭਾਈ ਹੋਵੇ ਬੋਦੇ ਤੇਰੇ ਵਰਗਾ, ਨਹੀਂ ਤਾਂ ਹੋਵੀ ਨਾ।
ਓਏ ਭਾਈ ਦੀ ਉਹ ਗੱਲ ਕਰਦਾ ਭੋਲਿਆ, ਦਿਲ ਦੁਖਦਾ, ਦਿਲ ਦੁਖਦਾ, ਜਮਾ ਸੜਕ ਦੇ ਵਿਚਾਲੇ ਡਿੱਗਿਆ ਪਿਆ ਤੀ ਇਹ ਤੇਰਾ।
ਸਾਬਣਾ
ਹਾਂ ਸਾਬਣਾ। ਮੈਂ ਤਾਂ ਭੋਲੇ ਤੈਨੂੰ ਐ ਕਹਿਣਾ ਓਏ, ਜੇ ਦਾਰੂ ਪੀ ਕੇ ਕਿਤੇ ਰਾਹ 'ਚ ਤੂੰ ਡਿੱਗ ਗਿਆ, ਤੇਰੇ ਸੱਟ ਪੇਟ ਵੱਜੀ, ਓਏ ਦਿਲ ਦੁਖਦਾ ਭੋਲਿਆ, ਦਿਲ ਦੁਖਦਾ। ਉੱਥੇ ਨਾ ਸਬ- ਸਬਰਨੇ ਦੀ ਮੋਟਰ ਤੇ ਸ- ਸਬਰਨਾ, ਸਬਰਨੇ ਦੀ ਮੋਟਰ ਤੇ ਐ ਬੋਤਲਾਂ ਡੇਗੀਆਂ ਪਈਆਂ, ਐ ਮੀਟ ਵਾਲੀਆਂ ਪਲੇਟਾਂ ਪਈਆਂ।
ਸਵਰਨ ਕੈ। ਓਏ ਹਾਂ ਹਾਂ,
ਸਬਰਨਾ ਕਹਿੰਦਾ ਲੈਗ ਲੈਗੀ ਖਾਦੇ ਨੇ ਭੋਲੇ ਨੇ ਤਾਂ ਮੀਟ ਖਾਦਾ ਉੱਥੇ ਤਾਂ।
ਲੈ ਉਹ ਤਾਂ ਫਿਰ ਅਗਲਾ ਮਾਣ ਸਤਿਕਾਰ ਕਰਦਾ ਬੋਦੇ। ਜਦੋਂ ਆਪਾਂ ਦਵਾਈ ਦਿੰਦੇ ਆ, ਦਵਾਈ ਆਪਣੀ ਵਧੀਆ ਹੈ, ਕੋਈ ਪਿਆਰ ਦਾ ਮਾਰਿਆ ਕਾਰਡ ਲਵਾ ਦਿੰਦਾ, ਕੋਈ ਪੈਗ ਲਵਾ ਦਿੰਦਾ, ਉਹ ਤੇ ਕਿਹੜਾ ਆਪਣੇ ਢਾਵੇਂ ਲੱਗੇ ਦੇ ਮੇਰੇ ਯਾਰ।
ਹੋਰ ਬੱਲੇ ਬੱਲੇ ਤੇਰੇ, ਅਸੀਂ ਚਟਣੀ ਨਾਲ ਰੋਟੀ ਖਾਂਦੇ ਆ, ਤੂੰ ਮੀਟ ਬਣਾ ਬਣਾ ਖਾਂਦਾ, ਸ਼ਰਮ ਕਰ ਲੈ।
ਓਹੋ
ਨਾਲੇ ਰੋਜ਼ ਦਾਰੂ ਦਾ ਡੱਕ ਕੇ ਆ ਜਾਂਦਾ, ਸ਼ਰਮ ਨੂੰ ਹੱਥ ਮਾਰ ਲੈ ਹੈ।
ਓਹੋ ਭਾਈ, ਤੂੰ ਦਿਮਾਗ ਤੋਂ ਕੰਮ ਲੈ। ਤੂੰ ਚਟਣੀ ਖਾਨੀ ਆ, ਗੰਡਿਆਂ ਦਾ ਰੇਟ ਪੁੱਛ ਕੇ ਦੇਖੀ ਕਦੇ ਬਾਜ਼ਾਰ ਚੋਂ ਕਦੇ ਸੌਦਾ ਖਰੀਦਿਆ? ਸਮਾਂ ਗੰਡੇ ਮਹਿੰਗੇ ਨੇ, ਮੀਟ ਤਾਂ ਭਾਈ ਜਮੀ ਸਸਤਾ ਹੈ।
ਫਿਰ ਤੇਰੇ ਕਿਉਂ ਨਹੀਂ ਲੰਘਦੀ ਮੀਟ ਅਹ, ਚਟਣੀ ਨਾਲ ਰੋਟੀ ਹੈ? ਤੂੰ ਬੜੇ ਮੀਟ ਬਣਾ ਬਣਾ ਖਾਂਦਾ ਹੈਗਾ।
ਓਹੋ, ਮੈਨੂੰ ਤਾਂ ਆਇਆ ਵੀ ਚੱਲ ਭਾਈ ਤੂੰ ਵੱਡੀ ਭਰਜਾਈ ਐ, ਵੱਡਾ ਭਾਈ ਐ, ਵੀ ਚੱਲ ਇਹ ਗੰਡਿਆਂ ਨਾਲ ਰੋਟੀ ਖਾ ਲੈਣਗੇ, ਵੀ ਆਪਾਂ ਮੀਟ ਨਾਲ ਖਾ ਲੈਣਗੇ, ਚੱਲ ਵੀ ਮੀਟ ਸਸਤਾ। ਮੈਂ ਤਾਂ ਬਹੁਤ ਸੋਚਦਾ ਤੁਹਾਡੇ ਬਾਰੇ, ਬਹੁਤ ਸੋਚਦਾ।
ਇਹ ਆਹੋ ਸੋਚਦਾ ਤੂੰ ਮੀਟ ਸਸਤਾ ਹੈ, ਪਤਾ ਸੱਤ ਅੱਠ ਪਲੇਟਾਂ ਦੇ ਉੱਤੇ ਕਿੰਨੇ ਕਿੰਨਾ ਕਿਲੋ ਕਰਿਆ ਤੀ ਮੀਟ ਓਏ?
ਹਾਂ
ਪੰਜ ਕਿਲੋ ਕਰਿਆ ਤੀ ਕਹਿੰਦੇ, ਪੰਜ ਕਿਲੋ, ਪੰਜ ਕਿਲੋ ਤਾਂ ਪੈਸੇ ਨਹੀਂ ਲੱਗਦੇ ਹੈਗੇ।
ਉਹ ਕਿਹੜਾ ਫਿਰ ਬੋਦੇ ਮੈਂ ਪੈਸੇ ਲਾਏ ਤੇ ਯਾਰ, ਉਹ ਤਾਂ ਉਹਨੇ ਮਾਣ ਸਤਿਕਾਰ ਕਰਿਆ ਦੀ, ਕਹਿੰਦਾ ਵੀ ਦਵਾਈ ਕੰਮ ਕਰ ਗਈ। ਪਹਿਲਾਂ ਕਹਿੰਦਾ ਮੈਂ ਉੱਥੋਂ ਲਿਆਇਆ ਕਰਦਾ ਜੀ, ਕਹਿੰਦਾ ਸਾਦੀ ਹਰੀ ਤੋਂ ਦਵਾਈ, ਕਹਿੰਦਾ ਸਾਰੀ ਜੀਰੀ ਦਾ ਸਵਰਨ ਕਹਿੰਦਾ ਫੂਸ ਬਣ ਗਿਆ। ਕਹਿੰਦਾ ਜਿੱਦਾਂ ਦਾ ਉਰੋਂ ਲੈਣ ਲੱਗਿਆ ਕਹਿੰਦਾ ਤੁਹਾਡੀ ਦੁਕਾਨ ਤੋਂ ਮੇਰੇ ਕਹਿੰਦਾ ਨੱਬੇ ਮਣੇ ਤੋਂ ਕਦੇ ਘੱਟ ਫਾਸਲੇ ਨਹੀਂ ਲਿਕੜੀ। ਲੋਕ ਮਾਣ ਸਤਿਕਾਰ ਕਰਦੇ ਨੇ ਯਾਰ।
ਭਈ ਆਪਾਂ ਨਹੀਂ ਮੰਨਦੇ ਹੈਗੇ, ਆਪਾਂ ਨਹੀਂ ਮੰਨਦੇ ਹੈਗੇ ਵੀ ਉਹਨੇ ਤੈਨੂੰ ਮੁਫਤ ਮੀਟ ਖਵਾਇਆ, ਉਹੀ ਦਵਾਈ ਚੋਂ ਕੱਟੂਗਾ ਤਾਂ।
ਹਾਂ ਹਾਂ, ਬਹਿ ਜਾ ਬਹਿ ਜਾ, ਝੂਠ ਨਾ ਬੋਲ ਸਾਡੇ ਅੱਗੇ, ਅਸੀਂ ਸਭ ਜਾਣਦੇ ਆ, ਠੀਕ ਹੈ?
ਹਾਂ।
ਐਡਾ ਤੂੰ ਮੋਦੀ ਨਹੀਂ ਹੈਗਾ ਵੀ ਤੈਨੂੰ ਰੋਜ਼ ਕੋਈ ਨਵਾਂ ਨਵਾਂ ਕਾਰਡ ਪਾਉਂਦਾ ਹੈ। ਹੈਂ?
ਲੈ ਭੈਣ ਦੀ ਟੰਗੀ ਮੋਦੀ ਦੀ ਗੱਲਾਂ ਦੇ ਕਹੀ ਜਾ ਕਰਦਾ ਨਾ ਭਾਈ, ਜਿੱਦੇ ਤੂੰ ਬਿਮਾਰ ਹੋਈ ਐ, ਤੈਨੂੰ ਕਾਲਾ ਪੀਲੀਆ ਹੋਇਆ, ਤੈਨੂੰ ਕਿੰਨੇ ਕਾਲੇ ਅੰਗੂਰ ਖਵਾਏ ਬੋਲ, ਇਹਨੇ ਦਾ ਸਰੀਕਾ ਕਰਿਆ ਨਹੀਂ।
ਹੂੰ, ਉਹ ਕਾਲੇ ਹੀ ਖਵਾਏ ਨੇ, ਗੋਰੇ ਤਾਂ ਨਹੀਂ ਖਵਾਏ ਹੈਗੇ, ਚਿੱਟੇ
ਓਹੋ, ਫੇਰ ਫਿਰ ਉਹੀ ਬੋਦੇ ਯਾਰ, ਇਹਦੇ ਦਿਮਾਗ 'ਚ ਫਰਕ ਪੈ ਰਿਹਾ ਯਾਰ।
ਹੈ।
ਕਦੇ ਬਾਹਰ ਨਹੀਂ ਗਈ, ਅੰਦਰ ਨਹੀਂ ਗਈ, ਕਤੋਂ ਤੋਂ ਲਿਆਈ ਨਹੀਂ ਕਿਸੇ ਤੋਂ ਕੁਛ, ਕਿਸੇ ਨੂੰ ਤੁਸੀਂ ਨੇ ਦੇਣਾ ਨਹੀਂ, ਬਸ ਉਹੀ ਗੱਲ। ਲੈ ਕਹਿੰਦੀ ਕਾਲੇ ਅੰਗੂਰ ਖਵਾਏ ਨੇ, ਕੋਈ ਦੇਖ ਲੈ ਉਹਦਾ ਸਿਆਣ ਨਹੀਂ ਕਾਲੇ ਅੰਗੂਰਾਂ ਦਾ, ਕਹਿੰਦੀ ਚਿੱਟੇ ਦਾ ਖਵਾਈ ਨਹੀਂ।
ਆ ਤੂੰ ਟਿਕ ਜਾ, ਬਸ ਟਿਕ ਜਾ, ਰਹਿਣ ਦੇ।
ਇਹ ਕਾਲੇ ਤਾਂ ਮਹਿੰਗੇ ਨੇ, ਮਹਿੰਗੇ ਨੇ ਭਾਈ ਕਾਲੇ ਅੰਗੂਰ।
ਹਾਂ, ਚੋਰੀ ਲਿਆ ਲਿਆ ਕੇ ਦੇ ਦੂਗਾ, ਸਾਨੂੰ ਤਾਂ ਮੁਸ਼ਕ ਵੀ ਨਹੀਂ ਆਉਣ ਦਿੰਦੇ। ਜਦੋਂ ਦੇਖਦੀ ਆ ਲਫਾਫੇ 'ਚ ਪਏ ਮਿਲਦੇ ਆ ਮੈਨੂੰ ਤਾਂ ਕੂੜਦਾਨ 'ਚ।
ਲੈ ਲੈ ਓਏ, ਜਦੋਂ ਤੈਨੂੰ ਕਾਲਾ ਪੀਲੀ ਅੱਧੀ, ਤੈਨੂੰ ਫਲ ਫਲੂਟ ਮੈਂ ਤਾਂ ਬਥੇਰਾ ਖਵਾਇਆ, ਦੇਖ ਡਾਲ ਨਹੀਂ ਸਰੀਕਾ ਕਰਿਆ।
ਹਾਂ
ਹੁਣ ਇਹ ਚ ਖੂਨ ਦੀ ਕਮੀ ਹੋ ਰਹੀ ਹੈ, ਜੇ ਇਹਨੂੰ ਦੋ ਨਾਰ ਲਿਆ ਤੇ ਦਸ ਕੀ ਲੋੜ ਆ ਗਿਆ
ਹੂੰ, ਹੋਰ ਜਵਾਨ ਤਾਂ ਇਹਦੀ ਕੈਂਚੀ ਜੀ ਚੱਲਦੀ ਐ, ਖੂਨ ਦੀ ਕਮੀ ਹੋ ਰਹੀ ਐ ਇਹ 'ਚ ਹੈ।
ਫਿਰ ਖੂਨ ਦਾ ਜਵਾਨ ਨਾਲ।
ਤੂੰ ਤੇ ਤੇਰੀ ਤੀਵੀਂ ਇੱਕੋ ਜਿਹੇ ਹੋ ਰਹੇ ਹੋ।
ਲੈ ਓਏ,
ਸ਼ਰਮ ਤਾਰ ਲਈ ਤੁਸੀਂ ਤਾਂ ਦੋਨਾਂ ਨੇ, ਉਹਦੇ ਸੁਰਖੀ ਪਾਊਡਰ ਨਹੀਂ ਪੂਰੇ ਹੁੰਦੇ, ਤੂੰ ਜਿਹੜੇ ਦੋ ਰੁਪਏ ਕਮਾਉਣਾ ਉਹ ਦਾਰੂਆਂ ਚ ਉਡਾ ਦਿੰਨਾ ਹੈ।
ਲੈ ਓਏ,
ਨੀ ਤੂੰ ਨਾ ਮੱਚਿਆ ਕਰ, ਤੈਨੂੰ ਮੈਂ ਕੱਲ ਵੀ ਕਿਹਾ ਸੀ ਮੇਰੇ ਸੁਰਖੀ ਪਾਊਡਰ ਤੇ, ਤੂੰ ਮੇਰੇ ਤੇ ਹੀ ਸਾਰਾ ਦਿਨ ਲੱਗੀ ਜਾਂਦੀ ਰਹਿਨੀ ਆ।
ਤੂੰ ਬਸ ਟਿਕ ਜਾ, ਚੁੱਪ ਕਰ ਤੂੰ ਤਾਂ, ਬੋਲ ਹੀ ਨਾ।
ਮੈਂ ਤਾਂ ਟਿਕੀ ਆ, ਤੂੰ ਵੀ ਟਿਕੀ ਰਿਹਾ ਕਰ,
ਹਾਂ
ਨਾ ਨਾਲੇ ਭੋਲੇ ਗੱਲ ਸੁਣ ਲੈ ਓਏ, ਆਪਦਾ ਤੂੰ ਆਪਦਾ ਘਰੇ ਕੰਮ ਕਰਿਆ ਕਰ, ਦਾਰੂ ਪੀ
ਤੈਨੂੰ ਲੜਨ ਤੋਂ ਸਿਵਾ ਕੋਈ ਕੰਮ ਹੈਗਾ?
ਹਾਂ
ਕੇ ਕਿਤੇ ਜਾਵੇਂਗਾ ਡਿੱਗ ਬੱਜੂ ਤੇਰੇ ਸੱਟ ਫੇੜ, ਦੁਕਾਨ ਤੇ ਮੈਂ ਜਾਇਆ ਕਰੂੰ।
ਹਾਂ ਹਾਂ, ਬਸ ਤੁਸੀਂ ਜਾਇਆ ਕਰੋ, ਕੋਈ ਲੋੜ ਨਹੀਂ ਇਹਨੂੰ ਭੇਜਣ ਦੀ।
ਨਾਲੇ ਨਾਲੇ ਗੱਲ ਸੁਣ ਲੈ, ਆਪਦਾ ਹਿਸਾਬ ਕਿਤਾਬ ਆਪਾਂ ਕ- ਕਰਿਆ ਕਰਾਂਗੇ ਆਪਦਾ, ਠੀਕ ਆ?
ਕਾਪੀ ਲਿਖ ਲੈ ਲਓ, ਲਿਖਿਆ
ਹਾਂ,
ਲੈ ਓਏ।
ਕਰੋ ਸਾਰਾ ਕੁਝ, ਫੇਰ ਪਤਾ ਲੱਗੂ। ਨਾਲੇ ਤੇਰੀ ਆ ਜਿਹੜੀ ਚੈਂ ਚੈਂ ਚੱਲਦੀ ਹੈ ਨਾ ਇਹਦੀ ਜਵਾਨ, ਉਦੋਂ ਪਤਾ ਲੱਗੂ ਵੀ ਕਿੰਨੇ ਖਰਚੇ ਹੁੰਦੇ ਨੇ। ਹੁਣ ਤਾਂ
ਤੂੰ ਘਰੇ ਕੰਮ ਕਰਿਆ ਕਰ, ਤੈਨੂੰ ਦੱਸਤਾ ਮੈਂ।
ਓ ਬੁੱਧੇ, ਇਹ ਕੋਈ ਗੱਲ ਨਹੀਂ ਹੈਗੀ ਬੰਦੇ ਵਾਲੀ। ਉਹ ਤੂੰ ਤਾਂ ਸਕਾ ਭਾਈ ਆ ਓਏ, ਖੂਨ ਐ, ਤੇਰੇ 'ਚ ਵੀ ਬੇਈਮਾਨਾ ਆ ਗਿਆ, ਇਹ 'ਚ ਤਾਂ ਆਣਾ ਤੀ।
ਹੂੰ
ਬੇਈਮਾਨਾ ਨਹੀਂ ਭੋਲਿਆ, ਡਰਦੇ ਆ। ਰਾਤ ਨੂੰ ਡੱਕਿਆ ਹੈ, ਹੁਣ ਦਸ ਵਜੇ ਆਇਆ ਡੱਕਿਆ, ਪੈਰ ਨਹੀਂ ਲੱਗਦੇ ਤੇਰੇ, ਕਿਤੇ ਡਿੱਗ ਗਿਆ ਕਿਸੇ ਨੇ ਗੱਡੀ ਗੁੱਡੀ ਮਾਰੀ ਫੇਰ ਓਏ।
ਸਾਰੀ ਰਾਤ ਨਹੀਂ ਸੌਣ ਦਿੱਤਾ, ਗੇਟ ਹੀ ਖੜਕਾਈ ਗਿਆ ਹੈ।
ਹਾਂ
ਉਹ ਤਾਂ ਥੱਕ ਕੇ ਆਉਂਦਾ ਸਾਰਾ ਦਿਨ।
ਦੇਖੋ, ਮੈਂ ਸਾਰਾ ਦਿਨ ਉੱਥੇ ਦਵਾਈਆਂ ਦੀ ਮੁਸਕ 'ਚ ਰਹਿਣਾ, ਤੁਸੀਂ ਮੈਨੂੰ ਚੰਗੀ ਨਾਮਦਾਰੀ ਦਿੰਦੇ ਹੋ।
ਹੋਰ ਕੀ ਮੁਸਕ ਚ ਰਹਿਣਾ, ਏਸੀ ਚ ਟੌਰਾਂ ਨਾਲ ਬੈਠਿਆ ਰਹਿਣਾ, ਕੀ ਹੈ?
ਹਾਂ, ਕੁਰਸੀ ਕੁਰਸੀ ਤੇ ਬੈਠਣਾ ਉੱਥੇ, ਕੁਰਸੀ ਤੇ ਬੈਠਣਾ।
ਸ਼ਾਮ ਨੂੰ ਡੱਕ ਕੇ ਆ ਜਾਂਦਾ ਮੀਟ ਖਾ ਕੇ। ਹਾਂ, ਆ ਵਿਚਾਰਾ ਸਾਰਾ ਦਿਨ
ਲੈ
ਹਾਂ,
ਡੰਗਰ ਸਾਂਭ ਲੈ, ਕਦੇ ਖੇਤ ਵਗ ਗਿਆ, ਨੌਕਰ ਬਣਾ ਰੱਖੇਗਾ।
ਚੱਲ ਬਾਈ ਵਧੀਆ, ਤੂੰ ਜਾਇਆ ਕਰੀ ਦੁਕਾਨ ਤੇ, ਤੂੰ ਘਰੇ ਰਹੇਂਗਾ ਨਾ ਤੈਨੂੰ ਵੀ ਪਤਾ ਚੱਲ ਜੂ ਇਹਦੀ ਜ਼ਬਾਨ ਕਿੰਨੀ ਚੱਲਦੀ ਆ। ਸਾਰੀ ਦਿਹਾੜੀ ਕਤਰ ਕਤਰ ਨਹੀਂ ਲੋਟ ਆਉਂਦੀ ਇਹਦੀ।
ਪਤਾ ਤਾਂ ਤੁਹਾਨੂੰ ਲੱਗੂਗਾ ਦੋਨਾਂ ਨੂੰ ਵੀ ਕਿਵੇਂ ਗੁਰਸ਼ਰਲੇ ਉਡਾਉਂਦੇ ਆ ਦੋਨੋਂ।
ਕੋਈ ਨਹੀਂ, ਦੇਖ
ਹਾਂ
ਲੈ ਫੜ, ਲੈ ਫੜ ਟੀਫਨ ਆਪਦਾ, ਜਾ ਫਿਰ ਦੁਕਾਨ ਤੇ।
ਲਾਂਗੇ ਅਸੀਂ।
ਮੇਰੀ ਗੱਲ ਸੁਣ ਲੈ, ਜਿੰਨੇ ਦਿਨਾਂ ਤੱਕ ਦੇਖ ਲੈ ਬਈ, ਸਾਲ ਲਾ ਲੈ, ਛੇ ਮਹੀਨੇ ਲਾ ਲੈ, ਜਿੰਨਾ ਚਿਰ ਮੈਂ ਉੱਥੇ ਰਿਹਾ ਦੁਕਾਨ ਤੇ, ਉਹ ਪ- ਜਿੰਨੀ ਧਾਰ ਹੈ ਉਹ ਤਾਂ ਮੈਂ ਨਿਬੇੜੂੰਗਾ ਹਨਾ, ਮੈਂ ਸਾਂਭੂਗਾ।
ਜਿਹੜੀ ਤੇਰੇ ਹੱਥੋਂ ਗਈ ਹੋਈ ਆ, ਤੇਰੇ ਹੱਥੋਂ ਗਈ ਹੋਈ ਆ ਜਿਹੜੀ।
ਹਾਂ ਹਾਂ
ਹਾਂ
ਹਾਂ ਹਾਂ,
ਹਾਂ, ਉਹਨਾਂ ਨਾਲ ਤਾਂ ਮੈਂ ਆਪ ਸਮਝੂਗਾ। ਜਿਹੜੀ ਅੱਜ ਦੀ ਤਰੀਕ ਤੋਂ ਕਿਸੇ ਨਾਲ ਤੂੰ ਉਧਾਰ ਕਰੇਗਾ, ਤੂੰ ਜ਼ਿੰਮੇਵਾਰ ਹੋਵੇਂਗਾ। ਲੈ ਗੱਲ ਸੁਣ ਲੈ ਫਿਰ, ਅਸੀਂ ਵੀ, ਤੁਸੀਂ ਆਪਦਾ ਖਰਚਾ ਲਿਖਿਆ ਕਰੋ ਕਾਪੀ ਤੇ, ਅਸੀਂ ਆਪਦਾ।
ਹਾਂ, ਬਸ ਠੀਕ ਹੈ।
ਤੈਨੂੰ ਪਤਾ ਲੱਗ ਜੂਗਾ ਵੀ ਦੁਕਾਨਦਾਰੀ ਬੋਦੇ ਕੀ ਹੁੰਦੀ ਹੈ।
ਹਾਂ ਹਾਂ, ਤੈਨੂੰ ਪਤਾ ਲੱਗੂਗਾ ਸਾਨੂੰ, ਅਸੀਂ ਤਾਂ ਘਰ ਜੋੜੀ ਬੈਠੇ ਆ, ਬਹੁਤ ਵਧੀਆ ਬ- ਚਲਾ ਰੱਖਿਆ ਕੰਮ ਆ। ਤੁਸੀਂ ਦੋਨਾਂ ਨੇ ਤਾਂ ਨਾ ਜਮਾ ਪੱਟੀ ਮੇਸ ਕਰ ਰੱਖੀ ਐ।
ਵੇਖਗਾ ਅਸੀਂ ਕਿਹੜਾ ਪੱਟ ਕੇ ਰੂੜੀ ਤੇ ਸੱਟਤਾ, ਵੱਡੀ ਆਈ
ਹਾਂ, ਹੋਰ
ਚੱਲ ਹੁਣ ਤੂੰ ਜ਼ਿਆਦਾ ਨਾ ਬੋਲ, ਨਹੀਂ ਕੱਪੜੇ ਕੱਢ ਮੈਂ ਜੰਮ ਦੁਕਾਨ ਤੇ।
ਜੋੜਨ ਵਾਲੀ।
ਹੂੰ
ਹਾਂ, ਪ੍ਰੈਸ ਕਰੇ ਹੋਏ ਨੇ ਨਾਲੇ।
ਕੋਈ ਨਹੀਂ ਕਰੇ ਹਜੇ ਪ੍ਰੈਸ ਪ੍ਰੂਸ, ਮੈਂ ਕੋਈ ਨਹੀਂ ਕਰ ਦਿੰਨੀ।
ਹਾਂ, ਇਹਨੂੰ ਲੱਗੂ ਪਤਾ ਹੁਣ ਤੈਨੂੰ।
ਹਾਂ, ਚੌੜੇ ਹੋ ਹੋ ਬੋਲਦੇ ਨੇ, ਦੇਖ ਲੈ ਹਜੇ। ਤੈਨੂੰ ਤਾਂ ਮੈਂ ਕਿੱਦਣ ਦੀ ਸਮਝਾਉਣੀ ਆ, ਤੂੰ ਕਿਹੜਾ ਸੁਣਦਾ ਹੁਣ ਵੀ ਤਾਂ ਆਈ ਅਕਲ।
ਲੈ ਓਏ,
ਲੈ ਦੇਖ ਲੈ, ਹੁਣ ਤੂੰ ਘਰੇ ਰਹੇਂਗਾ ਨਾ ਤੈਨੂੰ ਵੀ ਘਰ ਦੇ ਲੱਛਣਾਂ ਦਾ ਪਤਾ ਚੱਲ ਜੂ ਇਹਦੇ ਲੱਛਣ ਕਿਹੋ ਜਿਹੇ ਆ।
ਇਹ ਚੱਲ ਬਸ ਫਿਰ, ਹੁਣ ਤੂੰ ਕਾਹਤੋਂ ਦਿਮਾਗ ਖਾਨੀ ਐ?
ਹੁਣ ਤੂੰ ਘਰੇ ਰਹਿ ਕੇ ਸਾਰਾ ਜਲੂਸ ਤਾਂ ਦੇਖਿਆ ਕਰੇਗਾ, ਫੇਰ ਵੇਖਦੀ ਤੂੰ ਅੱਡ ਹੁੰਨਾ ਕਿ ਨਹੀਂ ਇਹਦੇ ਨਾਲ ਹੁੰਦਾਗਾ।
ਘਰੇ ਰਹਿ ਕੇ। ਹੂੰ ਹੂੰ ਤੂੰ ਵੀ ਮਾੜੀ ਮੋਟੀ ਜ਼ਮਾਨ ਤੇ ਕਾਬੂ ਕਰ ਲੈ, ਜ਼ਮਾਨ ਕਾਬੂ ਕਰ ਲੈ।
ਮੇਰੀ ਜ਼ਬਾਨ ਨੂੰ ਕੀ ਹੋਇਆ?
ਹਾਂ ਆਹੋ, ਬੋਗਲੀ ਦੀ ਕੈਂਚੀ ਵਾਂਗੂ ਤਾਂ ਚੱਲਦੀ ਐ ਤੇਰੀ ਜ਼ਮਾਨ, ਜਿਵੇਂ ਬੋਗਲੀ ਕੈਂਚੀ ਚਲਾਉਂਦਾ ਹੁੰਦਾ ਹੈ।
ਉਹਦੀਆਂ ਮੈਂ ਸੁਣੀ ਜਾਵਾਂ ਮੈਡਮ ਦੀਆਂ ਬੈਠੀ ਦੀਆਂ। ਕੋਈ ਗੱਲ ਨਹੀਂ।
ਮੇਰੇ ਸਾਲਿਆਂ ਨੇ ਲਹੂ ਪੀ ਲਿਆ।
ਕਰਤੀ ਪ੍ਰੈਸ ਨਹੀਂ?
ਹਾਂ, ਕਰਤੀ।
ਨਾ ਆਹ ਬੰਨ ਕੇ ਤਾਂ ਪਰਨਾ ਗਿਆ ਸੀ, ਆ ਪੱਗ ਕਿਹਦੀ ਬੰਨ ਲਿਆ ਤੂੰ?
ਨਹੀਂ, ਇਹ ਤਾਂ ਮੇਰਾ ਉਹ ਯਾਰ ਦੋਸਤ ਮਿਲ ਗਿਆ ਸੀ, ਉਹ ਕਹਿੰਦਾ ਆਪਾਂ ਪੱਗ ਵਟਾਈਏ, ਮੈਂ ਪਰਨਾ ਉਹਨੂੰ ਦੇਤਾ, ਉਹਦੀ ਪੱਗ ਲੈ ਲਈ।
ਹੋਰ ਭਰਾ ਤਾਂ ਤੇਰੀ ਜਾਤ ਨਹੀਂ ਮਾਰਦਾ, ਸਕੇ ਭਰਾਵਾਂ ਦੀ ਤਾਂ ਬਣਦੀ ਨਹੀਂ ਹੈਗੀ, ਬਾਹਰਲੇ ਨਾਲ ਤੂੰ ਬੜੀਆਂ ਪੱਗਾਂ ਵਟਾਉਂਦਾ ਫਿਰਦਾ ਹੈ। ਅੱਜ ਕੱਲ ਕੌਣ ਹੈ ਕਿਸੇ ਦਾ?
ਉਹ ਤਾਂ ਮੇਰਾ ਪੁਰਾਣਾ ਮਿੱਤਰਾ ਗੱਡੀ ਤੇ ਗਿਆ ਹੈ ਤੇ ਹੁਣ ਆ ਗਿਆ ਉਹ, ਕਹਿੰਦਾ ਹੁਣ ਮੈਂ ਪਿੰਡੀ ਰਿਹਾ ਕਰੂੰਗਾ, ਆਪਾਂ ਇਕੱਠੇ ਰਿਹਾ ਕਰਾਂਗੇ ਕਹਿੰਦਾ ਹੁਣ।
ਹੂੰ, ਅੱਛਾ,
ਬਾਹਲਾ ਪੱਕਾ ਯਾਰ ਹੈ ਮੇਰਾ, ਜਾਨ ਵਾਰਦਾ ਮੇਰੇ ਤੇ।
ਕੋਈ ਨਹੀਂ ਕਿਸੇ ਤੇ ਜਾਨਵਰ ਦਾ, ਅੱਜ ਕੱਲ ਕੋਈ ਨਹੀਂ ਹੈਗਾ ਕਿਸੇ ਦਾ, ਠੀਕ ਹੈ?
ਹੂੰ
ਜਦ ਤੇਰਾ ਸਖਾ ਨਹੀਂ ਨਾ ਹੈਗਾ, ਬਗਾਨਿਆਂ ਤੋਂ ਕੋਈ ਆਸ ਨਹੀਂ ਹੈਗੀ ਆਪਾਂ ਨੂੰ।
ਉਹ ਚਲੋ ਐਂ ਜ਼ਿਆਦਾ ਨਹੀਂ ਬੋਲਦੇ, ਤੂੰ ਪ੍ਰੈਸ ਕਰ ਫਿਰ ਮੈਂ ਦੁਕਾਨ ਤੇ ਜਾਂ ਨਾਲੇ ਨਾਲੇ
ਹਾਂ, ਪ੍ਰੈਸ ਤਾਂ ਮੈਂ ਕਰਤੀ ਐ, ਆਪਦਾ ਹੁਣ ਕੰਮ ਧਿਆਨ ਨਾਲ ਕਰੀ, ਠੀਕ ਹੈ?
ਨਾਲੇ ਪੰਜੀ ਪੰਜੀ
ਜਿਹੜੀਆਂ ਤੂੰ ਫੜਾਂ ਮਾਰ ਕੇ ਆਇਆ, ਇਹ ਫੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ।
ਮੇਰੀ ਤਾਂ ਸੁਣ ਲੈ ਹੁਣ, ਪੰਜੀ ਪੰਜੀ ਦਾ ਹਿਸਾਬ ਰੱਖਿਆ ਕਰੀ, ਤੈਨੂੰ ਦੱਸਦਾ।
ਮੈਂ ਤਾਂ ਪੂਰਾ ਰੱਖਾਂਗੀ ਹਿਸਾਬ, ਤੂੰ ਵੀ ਰੱਖਿਆ ਕਰੀ, ਗੌਰ ਰੱਖਿਆ ਕਰੀ, ਨਾਲੇ ਸਾਰਾ ਪਤਾ ਲੱਗੂਗਾ।
ਹਾਂ,
ਹੁਣ ਤੂੰ ਬਾਹਰ ਅੰਦਰ ਜਾਏਗਾ, ਗੋਹੇ ਕੂੜੇ ਨਹੀਂ ਮੱਤ ਮਾਰ ਰੱਖੀ ਤੇਰੀ ਤਾਂ।
ਨਾਲੇ ਇੱਕ ਗੱਲ ਆ ਨੀ, ਹੁਣ ਤਾਂ ਜਦੋਂ ਮੈਂ ਦੁਕਾਨ ਤੇ ਜਾਇਆ ਕਰੂੰ, ਜਿਹੜੀ ਤੂੰ ਚੀਜ਼ ਮੰਗਿਆ ਕਰੇਗੀ ਉਹੀ ਲੈ ਕੇ ਆਇਆ ਕਰੂੰਗਾ, ਹੈਨਾ?
ਹੋਰ ਉਹਦੇ ਵਰਗੀ ਨਹੀਂ ਹੈਗੀ ਮੈਂ, ਠੀਕ ਹੈ?
ਹੂੰ ਉਹਨਾਂ ਨੇ ਆਪ ਹੀ ਤਾਂ ਕਹੀ ਜਾਂਦੇ ਵੀ ਤੂੰ ਜਾਂਦਾ ਨਹੀਂ, ਲਿਆਉਂਦਾ ਨਹੀਂ ਹੈਗਾ, ਹੁਣ ਮੈਂ ਲਿਆਇਆ ਕਰੂੰ, ਦੇਖੀ ਤੂੰ। ਠੀਕ ਹੈ, ਲਿਆ ਫੜਾ ਕੱਪੜੇ।
ਹਾਂ, ਲਿਆ ਦਿਆ ਕਰੀ ਫਿਰ, ਐ ਥੋੜੀ ਐ, ਫਾਇਦਾ ਕੀ ਆ ਹੈ ਉਹਦੇ ਚ ਮੇਰੇ ਚ।
ਚੱਲ ਦੇਖੀ ਤਾਂ ਸੀ, ਹੁਣ ਤਾਂ ਤੂੰ ਫਲ ਫਲ ਆਪਣੇ ਆਪ ਹੀ ਆਇਆ, ਆਮ ਹੀ ਰਿਹਾ ਕਰਨਗੇ ਘਰੇ, ਠੀਕ ਹੈ?
ਚੱਲ ਚੰਗਾ, ਠੀਕ ਹੈ।
ਨਾਲੇ ਪਤਾ ਲੱਗੂ ਇਹਨਾਂ ਨੂੰ।
ਹੈਲੋ, ਹਾਂ ਹਾਂ ਬਲਕਾਰ, ਉਹ ਯਾਰ ਮੇਰੇ ਤੋਂ ਤਾਂ ਅੱਜ ਦੁਕਾਨ ਤੇ ਆਇਆ ਨਹੀਂ ਜਾਂਦਾ ਹੈਗਾ, ਬੋਦੇ ਨੂੰ ਭੇਜਦਾ ਮੈਂ। ਉਹ ਮੇਰਾ ਸਹੁਰਾ ਮਰ ਗਿਆ, ਹੋਰ ਉੱਥੇ ਫਿਰ ਜਾਣਾ ਜ਼ਰੂਰੀ ਹੈ। ਹੋਰ
ਵੇ ਤੂੰ ਕੀ ਬੋਲੀ ਜਾਨਾ? ਬਹਾਨਾ ਤਾਂ ਚੱਜ ਦਾ ਲਾ ਗਾਹਕਾਂ ਆਉਂਦਿਆਂ ਨੂੰ। ਮੇਰਾ ਪਿਓ ਕੀ ਤੇਰੇ ਘਰੋਂ ਖਾਂਦਾਗਾ ਦੱਸ?
ਇਹ ਮੈਂ ਕੀ ਕਰਾਂ, ਦੋ ਹੋ ਗਈਆਂ, ਦੋਵਾਂ ਨੇ ਦਿਮਾਗ ਖਰਾਬ ਕਰ ਰੱਖਿਆ। ਹੁਣ ਜਿਹੜੀ ਰੀਲ ਪੈ ਗਈ ਪੈ ਗਈ, ਤੇਰੇ ਵਾਲੇ ਬਾਪ ਚੜ ਗਿਆ ਮੇਰੇ ਦਿਮਾਗ 'ਚ।
ਜਿਹਨੇ ਦਿਮਾਗ ਖਰਾਬ ਕੀਤਾ ਨਾ ਉਹਨੂੰ ਕਹਿ, ਤੇਰੇ ਤਾਂ ਭਰਾ ਭਰਜਾਈ ਨਹੀਂ ਟਿਕਦੇਗੇ, ਮੇਰੇ ਬਾਪ ਨੂੰ ਕਿਉਂ ਵਿੱਚੋਂ ਘੜੀਸਦਾ? ਜਦੋਂ ਤਾਂ ਤੈਨੂੰ ਪੰਡਾ ਬੰਨ ਬੰਨ ਦੇ ਕੇ ਜਾਂਦੇ ਸੀ, ਤੈਨੂੰ ਚੰਗੇ ਲੱਗਦੇ ਸੀ ਉਹ।
ਲੈ ਲੈ, ਕਿਹੜੀ ਉਹ ਪੰਡ ਦੇ ਗਏ, ਕਿਹੜੀ ਪੰਡ ਦੇ ਗਏ?
ਬੇ ਬਥੇਰਾ ਕੁਛ ਦਿੱਤਾ, ਤੇਰਾ ਤਾਂ ਕਾਰੋਬਾਰ ਹੀ ਉਹਨਾਂ ਨੇ ਚਲਾਇਆ, ਹੁਣ ਚੱਲ ਪਿਆ ਤਾਂ ਤੂੰ ਹੁਣ ਵੱਡਾ ਬਣ ਗਿਆ ਸ਼ਾਹੂਕਾਰ।
ਆਹੋ ਆਹੋ, ਹੂੰ ਦੋ ਵਾਰੀ ਤੂੜੀ ਮੈਂ ਛੱਡ ਕੇ ਆਇਆ, ਲੈ ਕਿੱਧਰੋਂ ਉਹਨਾਂ ਨੂੰ ਸ਼ਾਹੂਕਾਰ ਬਣਾ ਦਿਆ।
ਤੇ ਫੇਰ ਕੀ ਹੋ ਗਿਆ ਜੇ ਛੱਡਿਆ ਆ ਤਾਂ?
ਹਾਂ ਹਾਂ, ਹੁਣ ਰੋਡ 'ਚ ਜ਼ਮੀਨ ਆ ਗਈ, ਚਾਰ ਪੈਸੇ ਆ ਗਏ ਉਹਨਾਂ ਕੋਲੇ। ਹਾਂ ਹਾਂ,
ਰਹਿਣ ਦਿਆ ਕਰ ਵੀ, ਉਹ ਪਹਿਲਾਂ ਹੀ ਸਰਦਾਰ ਸੀਗੇ, ਵੱਡਾ ਆ ਤੂੰ ਸ਼ਾਹੂਕਾਰ।
ਆਹੋ, ਚੱਲ ਚੰਗਾ ਪਰਾਂ ਬਗਚਾ।
ਮੇਰੇ ਮਾਪਿਆਂ ਬਾਰੇ ਅੱਜ ਤੋਂ ਬਾਅਦ ਬੋਲਿਆ ਨਾ ਦੇਖ ਲਈ।
ਓ ਬਤੇ ਬੋਦੇ,
ਕੀ ਆ ਬੋਲੇ?
ਮੇਰਾ ਯਾਰ ਉੱਜੜ ਜਾ ਦੁਕਾਨ ਤੇ, ਮੈਨੂੰ ਫੋਨ ਤੇ ਫੋਨ ਆਈ ਜਾਂਦੇ ਨੇ, ਉੱਥੇ ਚਾਰ ਗਾਹਕ ਬੈਠੇ ਨੇ ਮੇਰੇ ਯਾਰ।
ਕਿਹੋ ਜਿਹਾ ਭਾਈਆਂ ਤੂੰ ਮੈਨੂੰ ਉਜੜੀ ਭਾਲਦਾ, ਵਗ ਜੂੰਗਾ ਮੈਂ।
ਓਏ ਫਿਰ ਯਾਰ ਮੈਨੂੰ ਤਪਾਉਂਦੇ ਨੇ, ਕਦੇ ਕਿਸੇ ਦਾ ਫੋਨ ਆ ਜਾਂਦਾ, ਕਦੇ ਕਿਸੇ ਦਾ।
ਫੋਨ ਤਾਂ ਆਉਣਗੇ ਜਦੋਂ ਗਾਹਕ ਲੱਗੇ ਹੋਏ ਨੇ। ਹੈਂ, ਜਾਨਾ ਮੈਂ ਤਾਂ ਜਾਨਾ, ਮੇਰੀ ਗੱਲ ਸੁਣ ਲੈ, ਇੱਕ ਤਾਂ ਡੰਗਰਾਂ ਨੂੰ ਸੰਨੀਰ ਲਾ ਦੀ ਸਹੀ ਢਾਈ ਵਜੇ, ਠੀਕ ਹੈ?
ਫਿਰ ਤੂੰ ਟਾਈਮ ਤੇ ਦੁਕਾਨ ਤੇ ਜਾ।
ਇੱਕ ਉਹ ਨਾ ਬੀਹੀ ਚ ਕੱਖ ਜੇ ਹੋਏ ਪਏ ਨੇ, ਕਹੀ ਨਾਲ ਸਾਰੇ ਖੁਰਚ ਦੀ, ਤੇ ਨਾਲੇ ਖੇਤ ਗੇੜਾ ਮਾਰਿਆ ਹੀ।
ਲੈ ਲੈ ਓਏ, ਲਾ ਕੇ ਬੈਲਟ ਜੀ ਉਹੀ ਪਟਿਆਲੇ ਵਾਲਾ ਰਾਜਾ ਬਣਿਆ ਖੜਿਆ, ਲੈ ਕਿਵੇਂ ਆਰਡਰ ਮਾਰਦਾ।
ਹਾਂ
ਆਪਦਾ ਕੰਮ ਆ ਆਪੇ ਸਾਮੂ ਆ ਬਾਈ, ਵਗ ਜਾ ਦੁਕਾਨ ਤੇ ਵਗ ਜਾ।
ਓ ਬਾਗ ਜਾਨਾ ਤੈਨੂੰ ਕਿਹਾ।
ਖੜ ਜਾ, ਬਾਅਦ ਚ ਜਾਇਓ।
ਹਾਂ ਤੂੰ ਦੱਸ ਹੁਣ।
ਉਹ ਮੇਰੀ ਭੈਣ ਆਈ ਜਾਂਦੀ ਹੈ, ਉਹਦੇ ਵਾਸਤੇ ਲੈ ਕੇ ਆਓ ਖਾਣ ਪੀਣ ਨੂੰ।
ਅੱਛਾ।
ਕੋਕ ਕੂਕ ਲਿਆਓ, ਜਾਓ ਕੋਲਡ ਡਰਿੰਕ।
ਲੈ ਉਹ ਤੂੰ ਦੁਕਾਨ ਤੇ ਵਗ ਜਾ, ਤੇਰੀ ਭੈਣ ਨੂੰ ਮੈਂ ਲਿਆ ਦੂੰ ਕੋਕੋ ਕੋਲਾ।
ਹਾਂ,
ਨਾ ਨਾ, ਇਹ ਆਪ ਲਿਆ ਕੇ ਦਊਗਾ, ਤੂੰ ਘਰ ਦਾ ਕੰਮ ਕਰ।
ਇਹਨੂੰ ਕਾਹਦਾ ਪਤਾ, ਡੰਗਰਾਂ ਵਰਗਾ ਤਾਂ ਹੈਗਾ, ਭੁਜੀਆ ਮੰਗਾ ਲਿਆ ਜਾਂਦਾ ਦਾਲ ਇਹ।
ਹੂੰ, ਹੋਰ ਤੈਨੂੰ ਪਤਾ ਹੈਗਾ, ਇਹਨੂੰ ਕਾਹਨੂੰ ਪਤਾ ਕੁਛ?
ਲੈ
ਨਾਲੇ ਭੋਲੇ ਮੇਰੀ ਗੱਲ ਸੁਣ ਲੈ, ਗਾਹਕ ਨੂੰ ਤੂੰ ਫੋਨ ਕਰ ਦੇ ਵੀ ਅੱਧਾ ਘੰਟਾ ਦੁਕਾਨ ਦੇ ਬਾਹਰ ਮੂਹਰੇ ਬਹਿ ਜੇ, ਮੈਂ ਵਗ ਜਾਊਂਗਾ। ਨਾਲੇ ਇੱਕ ਗੱਲ ਆ ਭੋਲੇ, ਜਿਹੜੇ ਗਾਹਕ ਨੇ ਆਪਾਂ ਤੋਂ ਦਵਾਈ ਲੈਣੀ ਆ ਉਹਨੇ ਆਪਾਂ ਤੋਂ ਹੀ ਲੈਣੀ ਆ, ਚਾਹੇ ਚਾਰ ਘੰਟੇ ਲੇਟ ਵਗ ਜਾ।
ਲੈ ਉਹ ਬੁੱਧੇ ਐ ਨਹੀਂ ਦੁਕਾਨਦਾਰੀਆਂ ਚੱਲਦੀਆਂ ਹੁੰਦੀਆਂ, ਉਹ ਜਿਹੜੇ ਲੱਛਣ ਤੂੰ ਕਰਨ ਲੱਗ ਗਿਆ ਮੇਰੇ ਯਾਰ ਅੱਜ, ਉਹ ਇਹਨੂੰ ਮੂੰਹੋਂ ਬੋਲ ਨਹੀਂ ਤੂੰ ਕੱਢਣ ਦਿੰਦਾ।
ਅੱਛਾ, ਤੂੰ ਤਾਂ ਬੜਾ ਹੋ ਕਰਦਾ ਜਣੋ,
ਫਿਰ ਮੈਂ ਲਿਆਂਦਾ ਨਾ ਕੋਕੋ ਕੋਲਾ, ਮੈਂ ਜ਼ਹਿਰ ਪਾ ਕੇ ਲਿਆਉਂਗਾ।
ਤੂੰ ਨਹੀਂ ਬਹੁਤ ਕੁਛ ਲਿਆ ਕੇ ਦਿੰਦਾ, ਉਹ ਤਾਂ ਤੈਨੂੰ ਦਿਖਦਾ ਨਹੀਂ।
ਚੱਲ ਬਸ ਉਹ ਬੋਲ ਬੋਲ ਤੂੰ ਮੈਨੂੰ ਦੱਸ ਕੀ ਕੀ ਲੈ ਕੇ ਆਉਣਾ ਜੀ, ਐਂ ਦੱਸੋ।
ਮੇਰੀ ਤਾਂ ਭੈਣ ਆ ਰਹੀ, ਉਹਦੇ ਵਾਸਤੇ ਕੁਛ ਲਿਆਉਣਾ ਨਹੀਂ? ਦੱਸ ਦੇਖ ਲੈ, ਸੈਂਡਵਿਚ ਲਿਆਇਓ।
ਹਾਂ, ਦੋ ਕੋਕ ਦੀਆਂ ਬੋਤਲਾਂ ਲਿਆਵਾਂ?
ਹਾਂ ਲਿਆਇਓ।
ਠੀਕ ਹੈ, ਲੈ ਆਉਣਾ ਮੈਂ ਫਿਰ। ਠੀਕ ਆ,
ਮੇਰੀ ਗੱਲ ਸੁਣ ਲੈ, ਭਾਵੇਂ ਕੋਕੋ ਕੋਲਾ ਭਾਵੇਂ ਜਿੰਨੇ ਮਰਜ਼ੀ ਬੁੱਜੂ ਬਿੱਜੂ ਲਿਆਓ, ਮੈਨੂੰ ਕੋਈ ਚੱਕਰ ਨਹੀਂ, ਕਾਪੀ ਤੇ ਲਿਖਿਆ ਜਾਊਗਾ ਇਹ ਸਾਰਾ ਸਿਆਬ।
ਹਾਂ ਲਿਖ ਲੈ, ਤੂੰ ਲਿਖ, ਅਸੀਂ ਤਾਂ ਲਾ ਲਈ ਰਾਤ ਇਹ ਕਾਪੀ।
ਹਾਂ
ਲਾਲ ਹੀ ਰਾਹ ਤਾਂ ਕਾਪੀ ਅਸੀਂ ਤਾਂ ਕਿਤੇ ਫਿਰਦਾ
ਹਾਂ
ਹਾਂ ਫਿਰ ਜਿਵੇਂ ਤੁਸੀਂ ਚੱਲਦੇ ਹੋ ਜੀ ਮੈਂ ਚੱਲੂਗਾ।
ਹੋਵੇਂ। ਆਹੋ
ਹਾਂ, ਚੱਲ ਚੱਲ, ਜਮਾ ਹੀ ਬੋਲਾ ਸਮਝਦਾ, ਦੇਖ ਲੈ ਮੇਰੇ ਘਰ ਵਾਲੇ ਨੂੰ।
ਹਾਂ ਭੈਣ ਕੀ ਆਊਗੀ, ਮਹਾਰਾਣੀ ਆਊਗੀ।
ਜਾ ਜਾ ਵਗ ਜਾ, ਕੰਮ ਕਰ ਲੈ।
ਹਾਂ
ਮੀਤਾ ਤੇ ਮੀਤਾ ਲੈ ਫੜ ਸਮਾਨ।
ਹਾਂ ਅੱਛਾ ਲਿਆ ਤਾਂ।
ਨਾਲੇ ਮੈਂ ਇਹ ਕਹਿਣਾ, ਜਦੋਂ ਆ ਗਈਆਂ ਫੋਨ ਕਰਦੀ, ਮੈਂ ਮਿਲ ਕੇ ਜਾਊਂਗਾ।
ਹਾਂ ਲੈ, ਉਹ ਤਾਂ ਕਰਾਂਗੀ ਏ, ਮੈਨੂੰ ਕਿਹੜਾ ਪਤਾ ਨਹੀਂ।
ਹਾਂ ਹਾਂ
ਫੋਨ ਕਰ ਦੂੰਗੀ, ਜਲਦੀ ਆ ਜਾਈਂ, ਕਿਤੇ ਉੱਥੇ ਹੀ ਬੈਠਾ ਰਹੇ।
ਠੀਕ ਆ।
ਤੈਨੂੰ ਕੁਛ ਪਤਾ ਲੱਗਦਾ ਘਰ 'ਚ ਕੀ ਹੋਈ ਜਾਂਦਾ?
ਹੁਣ ਕੀ ਤੇਰੇ ਸੱਪ ਲੜ ਗਿਆ?
ਆ ਤੇਰੇ ਵਾਲੀ ਭਰਜਾਈ ਨੇ ਵੇਖ ਲੈ ਤੇਰੇ ਭਰਾ ਤੋਂ ਕਿੰਨਾ ਸਾਰਾ ਸਮਾਨ ਮੰਗਾਇਆ, ਹੁਣ ਨੀ ਘਰ ਉੱਜੜਦਾਗਾ, ਵੱਡੀ ਆਈ ਘਰ ਬੰਨਣ ਵਾਲੀ ਉਹ।
ਇਹ ਬੋਦੇ ਦੀ ਸਾਲੀ, ਉਹਦੀ ਭੈਣ ਆਊਗੀ ਮੀਤ ਦੀ।
ਵੇ ਜੇ ਉਹਦੀ ਭੈਣ ਨੇ ਆਉਣਾ ਫਿਰ ਇੰਨਾ ਕੁਛ ਥੋੜੀ ਮੰਗਾਉਣਾ, ਹੁਣ ਨੀ ਉਹ ਘਰ ਪੱਟ ਰਹੀ। ਮੈਨੂੰ ਤਾਂ ਕਹਿੰਦੀ ਸੀ ਤੂੰ ਸਮਾਨ ਮੰਗਾ ਮੰਗਾ ਕੇ ਸੁਰਖੀਆਂ ਪਾਊਡਰ ਸਾਰਾ ਘਰ ਜਾੜੀ ਜਾਂਦੀ ਆ, ਮੈਂ ਤਾਂ ਘਰ ਬੰਨਦੀ ਆ। ਹੁਣ ਉਹਦੀਆਂ ਸਿਆਣਪਾਂ ਕਿੱਥੇ ਗਈਆਂ ਆਪਦਿਆਂ ਵਾਰੀ?
ਤੇ ਤਾਂ ਉਹ ਕੰਮ ਕਰ ਰੱਖਿਆ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਮੈਂ ਨਹੀਂ ਇਹਦੇ ਵੱਸ ਦੀ, ਕਿ ਇਹਦੀ ਤਾਂ ਖਾਂਦੇ ਦੀ ਕਹਿੰਦੀ ਦਾੜੀ ਹਿਲਦੀ ਆ, ਉਰੇ ਤਾਂ ਦਾੜੀ ਵੀ ਨਹੀਂ ਹਿਲਦੀ, ਕਹੀ ਜਿਹੀਆਂ ਗੱਲਾਂ ਕਰਦੀਆਂ ਤੂੰ।
ਵੇ ਤੂੰ ਤਾਂ ਉਹਨਾਂ ਦਾ ਹੀ ਬਣ ਕੇ ਬਹਿ ਜਾਨਾ, ਕਦੇ ਤੂੰ ਮੇਰੀ ਮੇਰ ਵੀ ਲੈ ਲਿਆ ਕਰ।
ਹਾਂ ਫਿਰ ਜਦੋਂ ਤੇਰੇ ਕੋਈ ਪੇਕਿਆਂ ਦਾ ਉਰੇ ਆਊਗਾ, ਮਰੂਗਾ, ਉੱਜੜੂਗਾ, ਮੈਂ ਲਿਆ ਦੂੰਗਾ, ਦੁੱਗਣਾ ਲਿਆ ਦੂੰਗਾ ਉਹਦੇ ਨਾਲ।
ਵੇ ਤੂੰ ਜ਼ਬਾਨ ਸੰਭਾਲ ਕੇ ਬੋਲਿਆ ਕਰ, ਤੂੰ ਮੇਰੇ ਪੇਕੇ ਮਰੀ ਭਾਲਦਾ, ਉਹ ਤੇਰਾ ਕੁਛ ਖਾ ਕੇ ਨਹੀਂ ਜਾਂਦੇ, ਤੈਨੂੰ ਦੇਖ ਹੀ ਜਾਂਦੇ ਆ।
ਆਹੋ ਮੇਰੇ ਸਾਲੇ ਨੰਗ ਥਾਣੇਦਾਰ ਲੱਗੇ ਹੋਏ ਨੇ ਮੇਰੇ ਤੇ। ਤੂੰ ਭੱਗ ਜਾ ਉਰੋਂ, ਰੋਟੀ ਖਾਣੀ ਤੇ ਉੱਪਰ ਕਰ ਲਈ, ਰੋਟੀ ਖਾਣੀ ਤੇ ਉੱਪਰ ਕਰ ਲਈ, ਭੱਗ ਜਾ ਉਰੋਂ।
ਉਹ ਕਿਉਂ ਨੰਗ ਨੰਗ ਤੂੰ? ਉਹ ਦੇਖ ਲੈ ਕਿੰਨਾ ਆਪਦੀ ਤੀਵੀਂ ਦੇ ਪਿੱਛੇ ਲੱਗ ਕੇ ਬੋਲਦਾ ਸੀ, ਤੂੰ ਨਾ ਬੋਲਿਆ ਕਰ ਮੇਰੇ ਪਿੱਛੇ ਲੱਗ ਕੇ, ਝੁੱਡੂ ਜਾਣਾ ਹੋਵੇ ਤਾਂ।
ਇਹ ਸਾਲਿਆਂ ਦੀ ਪੱਚੀ ਕਿਲੋ ਵਜਨ ਹੈ, ਘਰੋਂ ਕੱਢਣੇ ਕਰਖਿਆ। ਹੂੰ ਨਾਲੇ ਜਿੱਦੇ ਮੱਕੇ ਹੋਏ ਨੇ ਫੜ ਲਈ ਨਾ, ਆਨਾ ਆਨਾ ਬਣਾ ਕੇ ਛੱਡੂ।
ਆ ਵੀ ਮਣੀ, ਕਿਵੇਂ ਆਉਣੇ ਹੋਏ?
ਬਸ ਦਵਾਈ ਲੈਣ ਆ ਗਏ, ਹੋਰ ਆਪਾਂ ਨੇ ਉਰੇ ਕੀ ਕਰਨਾ ਹੁੰਦਾ ਹੈ।
ਇਹ ਤਾਂ ਗੱਲ ਹੈ ਯਾਰ, ਲੈ ਜਾਓ ਦਵਾਈ, ਤੁਹਾਡੀ ਆਪਦੀ ਦੁਕਾਨ ਆ ਗਈ ਇਹ ਹੈ।
ਚਲੋ, ਇੱਕ ਤਾਂ ਜੀਰੀ ਆ ਆਪਣੀ, ਜੀਰੀ ਦੇ ਥੱਲੇ ਫੂਸ ਪਰਾਲ ਬਣੀ ਜਾਂਦਾ, ਜੜ੍ਹਾਂ ਗਲੀ ਜਾਂਦੀਆਂ ਨੇ।
ਹਾਂ, ਅੱਛਾ ਅੱਛਾ,
ਦੂਜਾ ਖੱਬਲ ਹੈ ਵੱਟਾਂ ਤੇ, ਜਿਹੜਾ ਖੱਬਲ ਹੱਦ ਦਿਨੋਂ ਦਿਨ ਹਰਾ ਹੋਈ ਜਾਂਦਾ। ਫਿਰ ਕਰ ਮਸਲਾ ਹੱਲ ਇਹਨਾਂ ਦਾ, ਦੱਬਣਾ ਪਊਗਾ।
ਲੈ ਦੱਬਦੀ ਆ ਖੱਬਲ ਫਿਰ। ਹਾਂ, ਮੈਂ ਤੈਨੂੰ ਦਵਾਈ ਦੇ ਦੇਖੀ ਤੂੰ ਫਿਰ। ਆ ਚੱਕ,
ਇਹ ਕਰਨੀ ਕੁਰਨੀ ਕਿਵੇਂ ਹੈ?
ਆਹ ਤਾਂ ਦੇਖ ਮੇਰੀ, ਇੱਕ ਕਿੱਲੇ ਦੇ ਵਿੱਚ ਅੱਠ ਢੋਲੀਆਂ ਪਾਉਣੀਆਂ ਨੇ।
ਹੂੰ, ਠੀਕ ਹੈ,
ਚਾਰ ਕਿੱਲੇ ਦੇ ਐ ਨੂੰ ਪਾ ਦੀ, ਚਾਰ ਕਿੱਲੇ ਦੇ ਐ ਨੂੰ ਪਾ ਦੀ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਆਹ ਵੱਟਾਂ ਵਾਲੀ?
ਆਹ ਇਹਦੀਆਂ ਦੋ ਢੋਲੀਆਂ ਕਰਦੀ ਬਸ, ਹੋਰ ਕੀ ਕਰਨਾ?
ਹੂੰ, ਅੱਛਾ, ਜੇ ਮੀਂਹ ਕਣੀ ਪੈ ਗਿਆ ਫਿਰ ਕੀ ਬਣੂਗਾ?
ਹਾਂ, ਮੀਂਹ ਕਣੀ ਦਾ ਵੀ ਆਪਣੇ ਕੋਲੇ ਇਲਾਜ ਹੈਗਾ ਮਣੀਆ, ਘਬਰਾਉਣਾ ਕਿਉਂ?
ਚਲ ਚੰਗੀ ਗੱਲ ਹੈ।
ਆਪਾਂ ਤੈਨੂੰ ਉਹ ਦਿੰਨੇ ਆ, ਦੇਖ ਇਹਦਾ ਬਸ ਇੱਕ ਤੁਪਕਾ ਪਾਉਣਾ ਇੱਕ ਢੋਲੀ 'ਚ, ਇੱਕ ਤੁਪਕੇ ਨਾਲ ਹੀ ਸਾਰਾ ਕੁਝ ਹੋ ਜਾਂਦਾ ਹੁੰਦਾ।
ਇੱਕ ਤੁਪਕੇ ਨਾਲ ਕੀ ਬਣੂਗਾ?
ਹਾਂ ਹਾਂ, ਹੋਰ ਤੰਗ ਕਰੇ ਪਏ ਇੱਕ ਤਾਂ ਭੋਲਾ ਨਹੀਂ ਆਉਂਦਾ।
ਚਲੋ ਚਲੋ। ਭੋਲਾ ਕਿੱਧਰ ਲੰਘ ਰਿਹਾ?
ਹਾਂ ਹੈ ਓਏ, ਭੋਲਾ ਤਾਂ ਰਾਤ ਬਲਦ ਨੇ ਚੱਕ ਲਿਆ ਸਿੰਗਾਂ ਤੇ, ਪੰਜ ਵਾਰੀ ਮਾਰਿਆ ਖੁਰਲੀ 'ਚ ਇੱਧਰ, ਪੰਜ ਵਾਰੀ ਮਾਰਿਆ ਇੱਧਰ, ਉਹ ਤਾਂ ਗਰਦਨ ਬੰਨੀ ਪਿਆ।
ਭੋਲੇ ਨਾਲ ਤਾਂ ਗੱਲ ਕਰਾ ਹੁੰਦਾ। ਅੱਛਾ ਜੀ, ਅੱਛਾ ਠੀਕ ਹੈ, ਅੱਛਾ,
ਡਾਕਟਰ ਨੇ ਉਹਨੂੰ ਇਹ ਕਿਹਾ ਵੀ ਤੈਂ ਬੋਲਣਾ ਨਹੀਂ, ਤਾਂ ਹੀ ਤਾਂ ਮੈਂ ਬੈਠਾ ਮੁਸਕ 'ਚ, ਮਜਬੂਰੀ ਆ, ਨਹੀਂ ਕਿਹਦਾ ਜੀ ਕਰਦਾ ਬੈਠਣ ਨੂੰ।
ਹੂੰ, ਅੱਛਾ। ਫਿਰ ਹੁਣ ਭੋਲੇ ਨਾਲ ਗੱਲ ਹੁੰਦੀ ਨਹੀਂ?
ਭੋਲੇ ਨਾਲ ਨਹੀਂ ਗੱਲ ਹੁੰਦੀ ਹੈਗੀ, ਭੋਲੇ ਨੇ ਬੋਲਣੀ ਨਹੀਂ ਹੈਗਾ ਜਦੋਂ।
ਫਿਰ ਭੋਲੇ ਨੂੰ ਇਹ ਪਤਾ ਹੁੰਦਾ ਸਾਰੇ ਕਾਸੇ ਦਾ, ਤੈਨੂੰ ਕੀ ਪਤਾ ਹੈ?
ਮੈਨੂੰ ਭੋਲੇ ਨਾਲੋਂ ਵੱਧ ਪਤਾ, ਖੇਤੀ ਤਾਂ ਮੈਂ ਕਰਦਾ, ਲਾਇਸੈਂਸ ਮੇਰੇ ਨਾਮ ਤੇ ਆ ਦੁਕਾਨ ਦਾ।
ਅੱਛਾ ਜੀ, ਫਿਰ ਹੁਣ ਚੱਲ
ਹਾਂ, ਤੇ ਫਿਰਦਾ ਹੋਵੇਂ। ਹੂੰ, ਲਾ ਫੜ ਇਹਦੇ ਚ ਮਾਰ ਲਿਆ ਕਰੋ ਗੇੜਾ ਨਾਲੇ।
ਪਾ ਫਿਰ, ਕੋਈ ਗੱਲ ਨਹੀਂ, ਮਾਰਾਂਗੇ ਗੇੜਾ।
ਹੂੰ,
ਚੱਲ ਮਾਰ ਲਾ।
ਲੈ ਭਾਈ, ਆਹ ਪਈ ਆ ਦਵਾਈ, ਲੈ ਜਾ।
ਇਹ ਕਿਵੇਂ ਕਿਵੇਂ ਕਿਹੜੀ ਕਿਹੜੀ ਦਵਾਈ ਹੈ, ਕਿਵੇਂ ਕਰਨੀ ਹੈ, ਕੀ ਕਾਹਦੇ ਕਾਹਦੇ 'ਤੇ ਕੰਮ ਕਰੂ ਇਹ?
ਵੀ ਕਿੰਨੀ ਕਿੰਨੀ ਪਾਉਣੀ ਆ? ਹੈ
ਕਿੰਨੀ ਪਊ ਆਹ ਢੋਲੀ 'ਚ, ਕਿੰਨੀ ਪਊ ਆਹ, ਕਿੰਨੀ ਪਊਗੀ ਆਹ, ਕਿੰਨੀ ਪਊ?
ਆ ਆ ਤਾਂ ਪਊ ਸੌ ਗ੍ਰਾਮ, ਆਹ ਦੋ ਸੌ ਗ੍ਰਾਮ, ਆਹ ਪੌਣੇ ਦੋ ਸੌ ਗ੍ਰਾਮ, ਆਹ ਡੇਢ ਸੌ ਗ੍ਰਾਮ,
ਅੱਛਾ, ਠੀਕ। ਇਹ ਇਹ ਕਿੰਨੀ ਪਊਗੀ?
ਇਹ ਢਾਈ ਸੌ ਗ੍ਰਾਮ ਆ।
ਅੱਛਾ, ਜੇ ਢੋਲੀ ਬੈਟਰੀ ਵਾਲੀ ਹੈ, ਜਦ ਕਿਹੜੀ 'ਚ ਕਿੰਨੀ ਪਾਉਣੀ ਹੈ? ਬੈਟਰੀ ਵਾਲੀ ਨਾਲ ਕਰਾਂ ਕਿ ਪੰਪ ਵਾਲੀ ਨਾਲ ਕਰਾਂ, ਇੰਜਣ ਵਾਲੇ ਨਾਲ?
ਤੇਰੇ ਕੋਲ ਢੋਲੀ ਕਿਹੜੀ ਆ?
ਦੋ ਇਹ ਨੇ।
ਫਿਰ ਉਹ ਦੋਹਾਂ ਨਾਲ ਹੀ ਕਰ ਲਈ।
ਦੋਵਾਂ ਨਾਲ ਕਿ ਮੈਂ ਤਾਂ ਇਕੱਲਾ ਦਾ ਬੰਦਾ, ਮੈਂ ਦੋਵਾਂ ਨਾਲ ਕਿਵੇਂ ਕਰੂੰਗਾ?
ਪਰ ਬੰਦਾ ਕੋਈ ਲੈ ਲਈ ਨਾਲ, ਹੁਣ ਮੈਂ ਚੱਲਾਂ ਨਾਲ।
ਤੂੰ ਕਿਉਂ ਚੱਲੇਗਾ? ਭੋਲੇ ਵਰਗੇ ਨੂੰ ਭੇਜ ਦਿਆ ਕਰ।
ਭੋਲਾ ਦਾ ਘਰੇ ਪਿਆ ਯਾਰ, ਭੋਲਾ ਆਉਂਦੀ ਨਹੀਂ ਹੈਗਾ ਦੁਕਾਨ ਤੇ।
ਕੋਈ ਹੋਰ ਹੋਣਾ, ਭੋਲੇ ਦਾ ਭਾਈ ਹੋਣਾ।
ਆਹ ਕੌਣ ਬੈਠਾ ਹੋਰ?
ਚੱਲ ਚੰਗਾ ਠੀਕ ਹੈ। ਆਹ ਦੱਸ ਮੈਨੂੰ ਇਹ ਆਹ ਇਹਦਾ ਕੀ ਕੰਮ ਆ? ਆਹ ਤਾਂ ਦੱਸਤੀ ਤੈਨੂੰ।
ਕਿੰਨੇ ਕੁ ਵਾਰੀ ਦੱਸਾਂ ਤੈਨੂੰ ਮੈਂ? ਆਹ ਸੌ ਗ੍ਰਾਮ ਆ, ਆਹ ਦੋ ਸੌ ਗ੍ਰਾਮ ਆ, ਆਹ ਪੌਣੇ ਦੋ ਸੌ ਗ੍ਰਾਮ ਆ, ਆਹ ਡੇਢ ਸੌ ਗ੍ਰਾਮ।
ਇਹ ਤਾਂ ਖਾਸ ਹੀ ਹੋ ਗਈ ਇਕੱਠੀ, ਐਵੇਂ ਤਾਂ ਕਿਵੇਂ?
ਪਰ ਸਰ ਜਿੰਨੀਆਂ ਮੰਗੀਆਂ ਨੇ ਉਨੀਆਂ ਦਿੱਤੀਆਂ ਮੈਂ ਤੈਨੂੰ ਹੁਣ, ਆਪਦੇ ਲਵੋ ਥੋੜ੍ਹਾ ਲਾਈ ਆ ਕੋਈ।
ਆਪਦੇ ਲਵੇ ਤਾਂ ਨਹੀਂ ਲਾਈ, ਇਹਨੂੰ ਮੈਂ ਕ- ਭੁੱਲ ਜਾਂਦਾ, ਇਹਨੂੰ ਜਾਂ ਤਾਂ ਲਿਖ ਲੁੱਖ ਕੇ ਦੇ ਕਿਸੇ ਲੋਟ।
ਤੂੰ ਸਮਝ ਹੁਣ ਮੜ ਜਾ, ਸੌ ਗ੍ਰਾਮ, ਦੋ ਸੌ ਗ੍ਰਾਮ, ਪੌਣੇ ਦੋ ਸੌ ਗ੍ਰਾਮ, ਡੇਢ ਸੌ ਗ੍ਰਾਮ।
ਇਹ ਤਾਂ ਯਾਰ ਅੱਧਾ ਕਿਲੋ ਹੋ ਗਏ ਤਾਂ।
ਤੂੰ ਮੇਰੀ ਗੱਲ ਸੁਣ, ਬਾਲਟੀ 'ਚ ਨਾ ਘੋਲ ਲਈ ਇੱਕ 'ਚ, ਸਾਰੇ 'ਚ ਕਰਦੀ। ਚੱਲ ਲੈ ਜਾ ਤੂੰ, ਦਿਮਾਗ ਖਾ ਲਿਆ ਯਾਰ।
ਓ ਯਾਰ, ਪਾ ਦੇ ਚੰਗਾ, ਪਾ ਦੇ।
ਕਿੱਥੇ ਇਹ ਤਾਂ ਭੋਲੇ ਹੀ ਠੀਕ ਆ ਉਰੇ।
ਸਾਨੂੰ ਤਾਂ ਭੋਲੇ ਹੀ ਠੀਕ ਹੈ, ਸਮਝਾ ਤਾਂ ਦਿੰਦਾ ਕੁਛ।
ਹੈਂ? ਕਿਉਂ, ਮੈਂ ਕੀ ਸਮਝਾਇਆ ਨਹੀਂ ਤੈਨੂੰ? ਦਿਮਾਗ ਤਾਂ ਖਾ ਗਿਆ ਅੱਧਾ ਮੇਰਾ ਤੂੰ।
ਅੱਧੀ ਕਿਲੋ ਦਵਾਈ ਦੇਤੀ, ਬਾਲਟੀ ਪਤਾ ਨਹੀਂ ਕਿਹੜੀ ਉਹ।
ਢੋਲੀ 'ਚ ਪਾ ਕੇ ਛਿੜਕਦੀ ਲੈ, ਖਸਮਾਂ ਵਗ ਜਾ।
ਚੱਲ ਭਾਗ ਜਾਂਦੇ ਹਾਂ।
ਲੈ ਜੀ।